ਬਸ ਕੁਛ ਨਹੀਂ ਜੀ, ਜਿੱਦਾਂ ਇੱਕ ਪਰਸਨਲ ਵਿਜ਼ਿਟ ਵਾਹਿਗੁਰੂ ਦੀ ਚਰਨਾਂ ਵਿੱਚ ਅਰਦਾਸ ਕਰਨ ਲਈ, ਸੁੱਖ ਸ਼ਾਂਤੀ ਲਈ, ਆਪਣੇ ਸੂਬੇ ਲਈ, ਆਪਣੇ ਲੋਕਾਂ ਲਈ, ਆਪਣੀ ਕੌਮ ਲਈ, ਪੰਜਾਬ ਲਈ ਅ, ਇਸ ਤਰ੍ਹਾਂ ਨਾਲ ਅੱਜ ਮੱਥਾ ਟੇਕਣ ਆਏ। ਮੇਰਾ ਪਰਿਵਾਰ ਵੀ ਅੱਜ ਮੇਰੇ ਨਾਲ ਸੀਗਾ, ਮੇਰੇ ਘਰੋਂ ਔਰ ਮੇਰੀ ਅੱਗੇ ਗ੍ਰੈਂਡ ਚਿਲਡਰਨ, ਮੇਰੇ ਅ, ਦੋਹਤਾ ਤੇ ਦੋ- ਦੋਹਤਾ ਔਰ ਦੋਹਤੀ, ਉਹ ਵੀ ਨਾਲ ਤੇ ਮੇਰੀ ਬੇਟੀ ਸੀ। ਸੋ ਇਸ ਕਰਕੇ ਬਸ ਆਪਣੀ ਸ਼ਰਧਾ ਅਰਪਣ ਕਰਨਾ ਹੈ ਸੀ।
ਅ, ਅੱਜ ਨਵੇਂ ਅਕਾਲੀ ਦਲ ਜਿਹੜੀ ਭਰਤੀ ਕਮੇਟੀ, ਉਹਨਾਂ ਵੱਲੋਂ ਹਰਪ੍ਰੀਤ ਸਿੰਘ ਨੂੰ ਜਿਹੜਾ ਕਿ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਗਿਆ, ਜਦਕਿ ਪਹਿਲਾਂ ਸ਼੍ਰੋਮਣੀ ਕਮੇਟੀ ਅ, ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੁਖਬੀਰ ਬਾਦਲ ਇੱਕ ਪਾਸੇ, ਇੱਕ ਪਾਸੇ ਹੁਣ ਗਿਆਨੀ ਹਰਪ੍ਰੀਤ ਸਿੰਘ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਆਪਾਂ ਇੱਕ ਜਮਹੂਰੀ ਸਿਸਟਮ ਚ ਰਹਿੰਦੇ ਆ। ਉਹਦੇ 'ਚ ਸਾਰਿਆਂ ਨੂੰ ਹੱਕ ਹਾਸਲ ਹੈ ਕਿ ਕੋਈ ਵੀ ਵਿਅਕਤੀ ਆਪਣੀ ਧਿਰ ਖੜ੍ਹੀ ਕਰ ਸਕਦਾ, ਪਾਰਟੀ ਖੜ੍ਹੀ ਕਰ ਸਕਦਾ। ਔਰ ਵੈਸੇ ਮੈਂ ਕਿਸੇ ਸ਼- ਵਿਵਾਦ 'ਚ ਨਹੀਂ ਪੈਣਾ ਪਾ- ਚਾਹੁੰਦਾ, ਪਰ ਸ਼੍ਰੋਮਣੀ ਅਕਾਲੀ ਦਲ ਸਾਡੇ ਪੰਜਾਬ ਦੀ ਬਹੁਤ ਇੱਕ ਬਿਹਤਰੀਨ ਕੁਰਬਾਨੀਆਂ ਵਾਲੀ, ਵਿਰਸੇ ਵਾਲੀ ਇੱਕ ਜਮਾਤ ਆ। ਥੋੜ੍ਹਾ ਜਿਹਾ ਉਹਦੇ 'ਚ ਦੁੱਖ ਹੁੰਦਾ ਜਦੋਂ ਇਹ ਆਪਸ ਵਿੱਚ, ਫਰਜ਼ ਕਰੋ, ਕੋਈ ਲੜਦੇ ਨੇ ਜਾਂ ਅਲੱਗ-ਅਲੱਗ ਧੜੇ ਬਣਦੇ ਨੇ। ਉਹ ਇਹਨਾਂ ਦੀ ਇੱਛਾ ਵਾ ਸਾਰਿਆਂ ਦੀ, ਪਰ ਅੱਜ ਪੰਜਾਬ ਨੂੰ ਇੱਕ, ਜਿਵੇਂ ਮੈਂ ਸ਼ੁਰੂ ਤੋਂ ਹਮੇਸ਼ਾ ਕਿਹਾ ਕਿ ਇੱਕ ਰੀਜਨਲ ਪਾਰਟੀ, ਇੱਕ ਖੇਤਰੀ ਪਾਰਟੀ ਦੀ ਬੜੀ ਵੱਡੀ ਲੋੜ ਹੈਗੀ ਆ। ਸੋ ਸਾਡੀਆਂ ਸ਼ੁਭ ਕਾਮਨਾਵਾਂ, ਉਹਨਾਂ ਨੇ ਇੱਕ ਨਵੀਂ ਸ਼ੁਰੂਆਤ ਕੀਤੀ ਆ, ਸਾਡੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਨਾਲ।
ਅ, ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਹੁਣ ਦਰਬਾਰ ਸਾਹਿਬ ਦੇ ਬਾਹਰ ਖੜ੍ਹ ਕੇ ਮੈਂ ਕੋਈ ਨੁਕਤਾਚੀਨੀ ਨਹੀਂ ਕਰਨਾ ਚਾਹੁੰਦਾ, ਪਰ ਹਾਲਾਤ ਕੋਈ ਅੱਛੇ ਸਾਜ਼ਗਾਰ ਨਹੀਂਗੇ। ਜਿਸ ਉਮੀਦ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ, ਉਦੋਂ ਕੋਹਾਂ ਕੋਹਾਂ ਦੂਰ ਇਹਨਾਂ ਨੇ ਲੋਕਾਂ ਨੂੰ ਨਿਰਾਸ਼ ਕੀਤਾ ਵਾ। ਹਲੇ ਵੀ ਸਮਾਂ ਹੈਗਾ ਵਾ, ਅਗਰ ਉਹ ਆਪਣੇ ਸਹੀ ਕੰਮਾਂ ਦੀ ਪਹਿਚਾਣ ਕਰਕੇ ਸੱਚ ਦੇ ਰਾਹ ਦੇ ਉੱਤੇ ਚੱਲਣਗੇ ਤਾਂ ਸ਼ਾਇਦ ਕਿਤੇ ਮਾਫੀ ਮਿਲ ਜੇ, ਨਹੀਂ ਤਾਂ ਉਸ ਦੀ ਦਰਗਾਹ ਵਿੱਚ, ਰੱਬ ਦੀ ਦਰਗਾਹ ਵਿੱਚ ਇਹਨਾਂ ਨੂੰ ਕੋਈ ਮਾਫੀ ਨਹੀਂ ਮਿਲਣੀ। ਬਹੁਤ ਘਿਨਾਉਣੀਆਂ ਹਰਕਤਾਂ, ਬਹੁਤ ਅ, ਮਤਲਬ ਖਾਸ ਤੌਰ ਤੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਖਿਲਾਫ ਜੋ ਜ਼ੁਲਮ ਢਾਇਆ ਗਿਆ, ਜੋ ਪੰਜਾਬ ਦੇ ਇੱਕ ਵਿਉਂਤਬੰਦੀ ਨਾਲ ਪੰਜਾਬ ਨੂੰ ਲੁੱਟਣ ਦੀਆਂ ਸਕੀਮਾਂ ਬਣਾਈਆਂ ਜਾ ਰਹੀਆਂ, ਇਹ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ। ਔਰ ਮੈਂ ਫਿਰ ਕਿਹਾ ਵਾ ਕਿ ਹਲੇ ਸਵਾ ਕੁ ਸਾਲ ਹੈਗਾ, ਅੱਜ ਵੀ ਅਗਰ ਉਹ ਆਪਣੀਆਂ ਕੀਤੇ ਹੋਏ ਗੁਨਾਹਾਂ ਦੀ ਗਲਤੀ ਕਰਕੇ ਸੁਧਾਰ ਕਰਕੇ ਕੰਮ ਕਰਨਗੇ ਤਾਂ ਕੋਈ ਨਾ ਕੋਈ ਬਖਸ਼ਿਸ਼ ਜ਼ਰੂਰ ਮਿਲ ਜਾਏਗੀ।